ਇੱਕ ਬ੍ਰਾਹਮਣ ਗਊ ਲੈ ਕੇ ਜਾ ਰਿਹਾ ਹੈ, ਉਹਦੇ ਧਰਮ ਮੁਤਾਬਕ ਗਊ ਪੂਜਣ ਯੋਗ ਹੈ। ਜਦੋਂ ਉਹ ਦਰਿਆ ਤੋਂ ਗਊ ਨੂੰ ਪਾਰ ਕਰਨਾ ਚਾਹੁੰਦਾ ਹੈ ਤੇ ਉਸ ਦਰਿਆ ਦੇ ਕੰਢੇ ਦੇ ਉੱਪਰ ਇੱਕ ਟੈਕਸ ਲੈਣ ਵਾਲਾ ਮਸੂਲੀਆ ਬੈਠਾ ਹੈ, ਉਹ ਵੀ ਹਿੰਦੂ ਹੈ। ਹੁਣ ਉਹਨੇ ਗਊ ਵਾਲੇ ਬ੍ਰਾਹਮਣ ਨੂੰ ਰੋਕ ਲਿਆ। ਜੋ ਅਸੀਂ ਆਸਾ ਕੀ ਵਾਰ ਪੜ੍ਹਨੇ, ਮੈਂ ਉਹਦੇ ਅਰਥ ਕਰ ਰਿਹਾ। ਉਹਨੇ ਰੋਕ ਕੇ ਕਿਹਾ, ਜੇ ਇਸ ਦਰਿਆ ਤੋਂ ਗਊ ਨੂੰ ਪਾਰ ਕਰਨਾ ਤੇ ਤੈਨੂੰ ਇੰਨਾ ਟੈਕਸ ਮਸੂਲ ਦੇਣਾ ਪਏਗਾ। ਹੁਣ ਜਿਹਨੂੰ ਪੂਜਦਾ ਪਿਆ ਉਹਦੇ ਉੱਤੇ ਖੁਦ ਆਪ ਟੈਕਸ ਲਾਉਂਦਾ ਪਿਆ ਹੈ। ਇੱਕ ਟੈਕਸ ਲਾ ਰਿਹਾ ਤੇ ਦੂਜਾ ਉਹਨੂੰ ਪਾਰ ਕਰਨਾ ਚਾਹੁੰਦਾ। ਹੁਣ ਉਸ ਜਿਸ ਨੂੰ ਪੂਜ ਰਿਹਾ ਉਹਦੇ ਤੇ ਟੈਕਸ ਲੱਗ ਰਿਹਾ, ਤੇ ਜਦੋਂ ਉਹੀ ਗਊ ਗੋਬਰ ਦਿੰਦੀ ਏ ਤੇ ਉਹਦੇ ਗੋਬਰ ਨੂੰ ਚੁੱਕ ਕੇ ਆਪਣੇ ਘਰ ਲਿਜਾ ਕੇ ਚੌਂਕਾ ਪਵਿੱਤਰ ਕਰਦਾ ਹੈ। ਮਹਾਰਾਜ ਕਹਿੰਦੇ ਨੇ ਇਹ ਗੁਲਾਮੀ ਨਹੀਂ ਕਿ ਜਿਸ ਨੂੰ ਤੂੰ ਪੂਜ ਰਿਹਾ ਉਹਦੇ ਤੇ ਟੈਕਸ ਲਾ ਰਿਹਾ ਹੈ ਤੇ ਉਹਦੇ ਗੋਬਰ ਦੇ ਨਾਲ ਤੇਰੇ ਚੌਂਕੇ ਸੁੱਚੇ ਹੋ ਰਹੇ। ਦੇਖੋ ਇੱਕ ਪੱਖ ਲੈਣਾ ਹੈ। ਸਤਿਗੁਰੂ ਨੇ ਫਰਮਾਇਆ ਗਊ ਬ੍ਰਾਹਮਣ ਕਉ ਕਰ ਲਾਵੋ, ਕਰਦਾਰ ਤੇ ਟੈਕਸ ਮਸੂਲ। ਗਊ ਨੂੰ ਤਾਂ ਤੂੰ ਟੈਕਸ ਲਾ ਦਿੱਤਾ, ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਧੋਤੀ ਟਿੱਕਾ ਤੈ ਜਪ ਮਾਲੀ, ਤੂੰ ਮਸਤਕ ਤੇ ਟਿੱਕਾ ਵੀ ਲਾਇਆ, ਧੋਤੀ ਵੀ ਬੰਨੀ ਹੈ, ਤੇਰੇ ਕੋਲ ਜਪਣ ਵਾਸਤੇ ਮਾਲਾ ਵੀ ਹੈ। ਧੋਤੀ ਟਿੱਕਾ ਤੈ ਜਪ ਮਾਲੀ, ਪਰ ਕਮਾਲ ਦੀ ਗੱਲ ਧਾਨ ਮਲੇਸ਼ਾਂ ਖਾਈ। ਜਿਨ੍ਹਾਂ ਨੂੰ ਤੂੰ ਮਲੇਸ਼ ਕਹਿਣਾ, ਹਕੂਮਤ ਵਾਲੇ, ਰਾਜ ਕਮਾਉਣ ਵਾਲੇ, ਉਹਨਾਂ ਨੂੰ ਮਲੇਸ਼ ਕਹਿਣਾ, ਪਰ ਧਰਮ ਦੇ ਚਿੰਨ੍ਹ ਧਾਰਨ ਕਰਕੇ ਤੂੰ ਧਾਨ ਪੂਜਾ ਇਉਂ ਕਹਿ ਲਵਾਂ ਕਿ ਰੋਟੀ ਉਹਨਾਂ ਦੇ ਘਰ ਵਿੱਚ ਖਾਣਾ ਪਿਆ ਜਿਨ੍ਹਾਂ ਨੇ ਤੈਨੂੰ ਗੁਲਾਮ ਕੀਤਾ ਹੋਇਆ ਹੈ। ਇਹਨੂੰ ਧਿਆਨ ਨਾਲ ਦੇਖੋ ਇਸ ਵਾਚੋਂ। ਹੁਣ ਸਤਿਗੁਰੂ ਇਹਦਾ ਮਤਲਬ ਕਿ ਧੋਤੀ ਟਿੱਕਾ ਜਪ ਤੈ ਜਪ ਮਾਲੀ, ਇਹ ਕੁਝ ਪਾ ਕੇ ਤੂੰ ਗੁਲਾਮ ਉਹਨਾਂ ਦਾ ਜਿਹਨੂੰ ਮਲੇਸ਼ ਕਹਿ ਰਿਹਾ ਹੈ। ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਸ਼ਾ ਪਾਈ ਖਾਈ। ਅੰਤਰ ਪੂਜਾ, ਲੁੱਕ ਕੇ ਤੂੰ ਪੂਜਾ ਕਰ ਰਿਹਾ, ਕਿਉਂਕਿ ਬਾਹਰ ਤਾਕਤ ਵਾਲਾ ਹਾਕਮ ਹੈ, ਉਹਨੂੰ ਬਾਹਰ ਮੁਖੀ ਤੈਨੂੰ ਪੂਜਾ ਨਹੀਂ ਕਰਨ ਦੇ ਰਿਹਾ, ਕਿਉਂਕਿ ਤੇਰੀ ਪੂਜਾ ਤੇ ਪਾਬੰਦੀ ਲਾਈ ਹੈ, ਤੇਰੇ ਤੀਰਥ ਇਸ਼ਨਾਨ ਤੇ ਟੈਕਸ ਲਾਇਆ। ਮੈਂ ਤਾਂ ਬੇਨਤੀ ਕਰਨ ਲੱਗਾ ਕਿ ਮੀਰੀ ਦਾ ਸਿਧਾਂਤ ਕੀ ਹੈ। ਸਤਿਗੁਰੂ ਕਹਿੰਦੇ ਅੰਤਰ ਪੂਜਾ, ਲੁੱਕ ਕੇ ਤੂੰ ਪੂਜਾ ਕਰਨਾ ਤੇ ਬਾਹਰ ਮੁਖੀ ਸੱਚ ਇਹ ਵੇ ਕਿ ਹਕੂਮਤ ਵਾਲਿਆਂ ਦੀਆਂ ਕਿਤਾਬਾਂ ਦਾ ਤੂੰ ਸਤਿਕਾਰ ਕਰ ਰਿਹਾ ਡਰਦਾ ਹੋਇਆ। ਅੰਤਰ ਪੂਜਾ ਪੜ੍ਹੈ ਕਤੇਬਾਂ, ਸੰਯਮ ਤੁਰਕਾ ਭਾਈ। ਸੰਯਮ ਦਾ ਅਰਥ ਰਹਿਣੀ। ਘਰ ਤੂੰ ਲੁੱਕ ਕੇ ਪੂਜਾ ਕਰ ਰਿਹਾ, ਡਰ ਰਿਹਾ, ਬਾਹਰ ਤੂੰ ਉਹਨਾਂ ਦੀਆਂ ਕੁਤੇਬਾਂ ਦੀ ਗੱਲ ਕਰਨਾ ਤੇ ਤੇਰੇ ਜੀਵਨ ਦੀ ਰਹਿਣੀ ਉਹਨਾਂ ਲੋਕਾਂ ਵਰਗੀ ਬਣ ਚੱਲੀ ਏ ਜਿਨ੍ਹਾਂ ਨੇ ਤੈਨੂੰ ਗੁਲਾਮ ਕੀਤਾ ਹੋਇਆ। ਇਹਦਾ ਮਤਲਬ ਤੂੰ ਆਪਣਾ ਕਲਚਰ ਛੱਡ ਗਿਆ, ਤੂੰ ਆਪਣਾ ਸੱਭਿਆਚਾਰ ਛੱਡ ਗਿਆ। ਅੰਤਰ ਪੂਜਾ ਪੜ੍ਹੈ ਕਤੇਬਾ, ਸੰਯਮ ਤੁਰਕਾ ਭਾਈ, ਛੋਡੀ ਲੈ ਪਾਖੰਡਾ, ਨਾਮ ਲੈ ਜਾਏ ਤਰੰਦਾ। ਹੁਣ ਅਗਲੀ ਤੁਕ ਵੱਲ ਧਿਆਨ ਦਿਆ ਜੇ ਕਿ ਮਾਨਸ ਖਾਣਾ ਕਰੈ ਨਿਵਾਜ।
ਬੰਦਿਆਂ ਨੂੰ ਖਾਣ ਵਾਲੇ ਨਮਾਜ਼ਾਂ ਪਏ ਪੜ੍ਹਦੇ। ਮੈਂ ਤਾਂ ਅਰਜ਼ ਕੀਤੀ ਕਿ ਆਸਾ ਕੀ ਵਾਰ ਗਾਣੀ ਸੌਖੀ ਜੇ ਪਿਆਰਿਓ, ਪਰ ਜਦੋਂ ਇਹਦੇ ਅਰਥਾਂ ਨੂੰ ਪੜ੍ਹੋਗੇ, ਇਹਦੇ ਵਿੱਚੋਂ ਨਾ ਪ੍ਰਚਾਰਕ, ਨਾ ਕੀਰਤਨੀਆਂ, ਨਾ ਕਥਾ ਵਾਲਾ, ਖਿਮਾ ਕਰਿਓ, ਨਾ ਪ੍ਰਬੰਧ ਵਾਲਾ, ਨਾ ਰਾਜਾ ਤੇ ਨਾ ਪਰਜਾ, ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਸਤਿਗੁਰੂ ਹਰ ਇੱਕ ਦੇ ਅੰਦਰ ਦੇ ਪਾਜ ਨੂੰ ਉਘੇੜ ਕੇ ਸੱਚ ਦੇ ਮਾਰਗ ਦੀ ਰੋਸ਼ਨੀ ਦਿੰਦੇ। ਹੁਣ ਇੱਥੇ ਮਾਨਸ ਖਾਣਾ ਕਰਾ ਨਿਵਾਜ, ਜਿਹੜਾ ਹਾਕਮ ਹੈ ਉਹ ਮੁਸਲਮਾਨ ਹੈ। ਸਤਿਗੁਰੂ ਕਹਿੰਦੇ ਨੇ ਨਮਾਜ਼ ਪੜ੍ਹਨ ਜਾ ਰਿਹਾ ਮਸਜਿਦ ਵਿੱਚ, ਪਰ ਮਨੁੱਖਾਂ ਨੂੰ ਮਾਰ ਕੇ ਖਾ ਰਿਹਾ। ਦਾ ਮਤਲਬ ਕਿ ਜ਼ੁਲਮ ਕਰਦਾ ਹੈ, ਲੋਕਾਂ ਦੇ ਹੱਕ ਖੋਹ ਕੇ ਖਾਂਦਾ ਹੈ। ਇੱਕ ਪਾਸੇ ਲੋਕਾਂ ਦੇ ਹੱਕ ਖੋਹ ਰਿਹਾ ਹੈ, ਦੂਜੇ ਪਾਸੇ ਧਰਮ ਦਾ ਬੁਰਕਾ ਪਾ ਕੇ ਨਮਾਜ਼ ਪਿਆ ਪੜ੍ਹਦਾ ਹੈ। ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਲੋਕਾਂ ਨੇ ਆਪ ਜ਼ੁਲਮ ਕੀਤੇ ਨੇ, ਉਹਨਾਂ ਦੀ ਨਮਾਜ਼ ਪੜ੍ਹੀ ਹੋਈ ਕਿਸ ਅਰਥ ਹੋਵੇਗੀ? ਮਾਨਸ ਖਾਣਾ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਤਾਗ। ਤਾਗ ਦਾ ਅਰਥ ਜੰਞੂ, ਜਨੇਊ। ਜਿਹੜੇ ਹਾਕਮ ਨੇ ਉਹ ਮੁਸਲਮਾਨ ਹੈ। ਇਹਨੂੰ ਕਿਸੇ ਕਮਿਊਨਿਟੀ ਸੰਬੰਧੀ ਨਾ ਸਮਝਿਓ, ਕਿਉਂਕਿ ਅਰਥ ਕਰਨ ਲਈ ਸਾਨੂੰ ਵਿਚਾਰਨਾ ਪਏਗਾ। ਹਾਕਮ ਮੁਸਲਮਾਨ ਹੈ, ਉਹਦੇ ਅੱਗੇ ਨੌਕਰ ਉਹ ਹਿੰਦੂ ਹੈ, ਉਹਨੇ ਆਪਣੇ ਤਨ ਉੱਤੇ ਜਨੇਊ ਪਾਇਆ ਹੈ। ਮਹਾਰਾਜ ਕਹਿੰਦੇ ਨੇ ਮਨੁੱਖਾਂ ਦਾ ਹੱਕ ਖੋਹਣ ਵਾਲਾ ਹਾਕਮ, ਉਹਦਾ ਨੌਕਰ ਅੱਗੇ ਹਿੰਦੂ, ਉਹਨੇ ਆਪਣੇ ਹੱਥ ਵਿੱਚ ਛੁਰੀ ਪਕੜੀ ਏ ਤੇ ਆਪਣੀ ਜ਼ਾਤ, ਆਪਣੇ ਧਰਮ ਤੇ ਆਪਣੀ ਬਿਰਾਦਰੀ ਦੇ ਲੋਕਾਂ ਉੱਤੇ ਗੁਲਾਮੀ ਅਧੀਨ ਹੋਇਆ ਤੇ ਮਾਲਕ ਨੂੰ ਖੁਸ਼ ਕਰਨ ਵਾਸਤੇ ਜ਼ੁਲਮ ਕਰ ਰਿਹਾ ਹੈ। ਮਾਨਸ ਖਾਣੇ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੈ ਨਾਦ। ਗੱਲ ਧਿਆਨ ਨਾਲ ਸੁਣਿਓ, ਇੱਕ ਮਾਨਸ ਖਾਣਾ, ਦੂਜਾ ਛੁਰੀ ਵਗਾਇਨ ਤੇ ਤੀਜਾ ਤਿੰਨ ਘਰ ਬ੍ਰਾਹਮਣ, ਕਿਉਂਕਿ ਜਿਹੜਾ ਹਿੰਦੂ ਏ ਉਹਦਾ ਪ੍ਰੋਹਤ ਬ੍ਰਾਹਮਣ ਹੈ, ਉਹ ਬ੍ਰਾਹਮਣ ਉਹਦੇ ਘਰ ਆ ਕੇ ਸੰਖ ਪੂਰਦਾ ਹੈ ਤੇ ਜਿਹੜੀ ਰੋਟੀ ਖੱਤਰੀ ਪਰੋ ਦੇ ਘਰ ਪੱਕ ਰਹੀ ਹੈ ਉਹਨੂੰ ਬ੍ਰਾਹਮਣ ਖਾ ਰਿਹਾ ਹੈ। ਕਹਿਣ ਲੱਗੇ ਚੇਤੇ ਰੱਖੀਂ, ਇਹ ਅੰਨ ਉਸੇ ਘਰੋਂ ਆਇਆ ਹੈ ਜਿਸ ਬੰਦੇ ਨੇ ਲੋਕਾਂ ਤੇ ਜ਼ੁਲਮ ਕਰਕੇ ਉਹਨਾਂ ਦਾ ਹੱਕ ਖੋਹਿਆ ਹੈ। ਦੇਖੋ ਕਿੰਨੀ ਬਾਰੀਕੀ ਹੈ। ਮਾਨਸ ਖਾਣਾ ਕਰੈ ਨਿਵਾਜ, ਛੁਰੀ ਵਗਾਇਨ ਤਿੰਨ ਗਲ ਤਾਗ, ਤਿੰਨ ਘਰ ਬ੍ਰਾਹਮਣ ਪੂਰੈ ਨਾਦ। ਤੇ ਮਹਾਰਾਜ ਕਹਿੰਦੇ ਨੇ ਉਹਨਾਂ ਵੀ ਆਵੈ ਉਹੀ ਸਾਧ। ਕਿਹੜਾ ਸਾਧ? ਮਾਨਸ ਖਾਣਾ ਕਰੈ ਨਿਵਾਜ। ਜੇ ਉਹਨਾਂ ਨੇ ਹੱਕ ਨਿਹੱਕ ਖੋਹਿਆ ਹੈ ਤੇ ਪਿਆਰਿਆ ਜੇ ਤੇਰੇ ਘਰ ਆਉਂਦਾ ਤੇ ਤੇਰੇ ਬੱਚਿਆਂ ਨੂੰ ਵੀ ਤੇ ਸਵਾਦ ਉਹੀ ਆਉਣਾ ਹੈ ਨਾ। ਤਿਨਾਂ ਵੀ ਆਵੈ ਉਹੀ ਸਾਧ, ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੈ ਆਹਾਰ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਾ ਭਰਪੂਰ। ਅਗਲੀ ਗੱਲ ਵੱਲ ਧਿਆਨ ਦਿਆ ਅੱਜ। ਮੱਥਾ ਟਿੱਕਾ ਮੱਥੇ ਤੇ ਤਿਲਕ ਲਾਇਆ ਹੈ। ਤੇੜ ਧੋਤੀ ਕਾਖਾਈ, ਹੱਥ ਛੁਰੀ ਜਗਤ ਕਸਾਈ। ਲਿਬਾਸ ਧਰਮ ਵਾਲਾ ਤੇ ਕਰਮ ਕਸਾਈਆਂ ਵਾਲੇ। ਮੱਥੇ ਟਿੱਕਾ ਤੇੜ ਧੋਤੀ ਕਾਖਾਈ, ਹੱਥ ਛੁਰੀ ਜਗਤ ਕਸਾਈ, ਨੀਲ ਬਸਤਰ ਪੈਰ ਹੋਵੇ ਪਰਵਾਨ। ਦੇਖੋ ਕਿਵੇਂ ਸਤਿਗੁਰੂ ਗੁਲਾਮੀ ਦਾ ਪਾਜ ਉਗੇੜਦੇ। ਹੁਣ ਇਹ ਸ਼ਬਦ ਅਸੀਂ ਪੜ੍ਹਦੇ ਹਾਂ, ਨੀਲ ਬਸਤਰ ਪੈਰ ਹੋਵੇ ਪਰਵਾਨ, ਕਿਉਂਕਿ ਹਾਕਮਾਂ ਦੇ ਦਰਬਾਰ ਵਿੱਚ ਪੇਸ਼ ਹੋਣ ਲੱਗਿਆਂ, ਗੱਲ ਧਿਆਨ ਨਾਲ ਸੁਣਿਓ, ਹਾਕਮ ਦੇ ਕਚਹਿਰੀ ਵਿੱਚ ਪੇਸ਼ ਹੋਣ ਲੱਗਿਆਂ ਹਰ ਗੁਲਾਮ ਨੂੰ ਆਪਣੇ ਤਨ ਉੱਤੇ ਨੀਲੇ ਬਸਤਰ ਪਹਿਰਨੇ ਪੈਂਦੇ ਸਨ, ਤਾਂ ਉਹ ਸਵੀਕਾਰ ਹੁੰਦਾ ਹੈ। ਤੇ ਮੇਰੇ ਗੁਰੂ ਨੇ ਕਿਹਾ, ਦੇਖ ਓਏ, ਤੇਰੇ ਤਾਂ ਕੱਪੜੇ ਵੀ ਗੁਲਾਮੀ ਵਾਲੇ ਆ ਗਏ, ਤੂੰ ਤਾਂ ਪੇਸ਼ ਹੁੰਦਾ ਜਿੰਨੀ ਦੇਰ ਤੱਕ ਤੂੰ ਤਨ ਉੱਤੇ ਨੀਲੇ ਬਸਤਰ ਨਹੀਂ ਪਹਿਨਦਾ। ਦੇਖੋ ਸਤਿਗੁਰੂ ਮੀਰੀ ਦੇ ਸੰਬੰਧ ਵਿੱਚ ਕੁਝ ਕਹਿ ਰਹੇ ਨੇ। ਨੀਲ ਬਸਤਰ ਪਹਿਰ ਹੋਵੇ ਪਰਵਾਨ, ਮਲੇਸ਼ ਧਾਨ ਲੈ, ਨੀਲੇ ਕੱਪੜੇ ਪਾ ਕੇ ਉਹਨਾਂ ਪਾਪ ਕਰਨ ਵਾਲਿਆਂ ਦੇ ਘਰੋਂ ਤੂੰ ਅੰਨ ਲੈ ਕੇ ਆ ਰਿਹਾ। ਪੂਜੈ ਪੁਰਾਣ, ਤੇ ਪੂਜਾ ਤੂੰ ਅਠਾਰਾਂ ਪੁਰਾਣਾਂ ਦੀ ਕਰ ਰਿਹਾ। ਮਲੇਸ਼ ਧਾਨ ਲੈ ਪੂਜੈ ਪੁਰਾਣ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਹੁਣ ਹਾਕਮ ਜਿਹੜਾ ਹੈ ਉਹ ਕੁੱਠਾ ਆਪ ਸਮਝਦੇ ਹੋ ਨਾ, ਕੋਹਿਆ ਹੋਇਆ, ਹਲਾਲ ਕੀਤੇ ਹੋਏ ਬੱਕਰੇ ਨੂੰ ਹਾਕਮ ਖਾ ਰਿਹਾ ਹੈ, ਤੇ ਉਹਦੇ ਕੋਲ ਪਹੁੰਚਿਆ ਹੋਇਆ ਵਿਚਾਰਾ ਗੁਲਾਮੀ ਦੀਆਂ ਜੰਜੀਰਾਂ 'ਚ ਜਕੜਿਆ ਹੋਇਆ ਇੱਕ ਹਿੰਦੂ ਵੀ ਉਹਦੇ ਕੁੱਠੇ ਮਾਸ ਨੂੰ ਖਾ ਰਿਹਾ ਹੈ। ਸਤਿਗੁਰੂ ਕਹਿੰਦੇ ਨੇ, ਦੇਖੋ ਗੁਲਾਮੀ, ਹਾਕਮ ਦੇ ਘਰ ਵਿੱਚ ਕੁੱਠਾ ਬੱਕਰਾ ਖਾ ਕੇ ਆ ਗਿਆ ਤੇ ਆਪਣੇ ਘਰ ਵਿੱਚ ਪੋਚਾ ਫੇਰ ਕੇ ਕਹਿੰਦਾ, ਦੇਖਿਓ ਕੋਈ ਸ਼ੂਦਰ ਚੌਂਕੇ ਤੇ ਨਾ ਚੜ੍ਹ ਜਾਏ, ਮੇਰਾ ਚੌਂਕਾ ਨਾ ਭਿੱਟ ਜਾਏ। ਮਹਾਰਾਜ ਕਹਿੰਦੇ ਨੇ ਦੋ ਤਰ੍ਹਾਂ ਦੀ ਜ਼ਿੰਦਗੀ ਕਿਉਂ? ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਆਪਣੇ ਘਰ ਕਹਿ ਰਿਹਾ ਚੌਂਕੇ ਉੱਪਰ ਕਿਸੇ ਨਾ ਜਾਣਾ। ਦੇ ਕੇ ਚੌਂਕਾ ਕੱਢੀ ਕਾਰ, ਕਾਰ ਦਾ ਅਰਥ ਲਕੀਰ, ਦੇ ਕੇ ਚੌਂਕਾ ਕੱਢੀ ਕਾਰ। ਬਾਬਾ ਜੀ ਨੇ ਇਹ ਨਹੀਂ ਕਿਹਾ ਧਰਮੀ ਆਏ ਬੈਠੇ, ਕਹਿਣ ਲੱਗੇ ਉੱਪਰ ਆਏ ਬੈਠੇ ਕੂੜਿਆਰ, ਕੂੜਿਆਰ ਦਾ ਅਰਥ ਝੂਠੇ। ਉੱਪਰ ਆਏ ਬੈਠੇ ਕੂੜਿਆਰ, ਮਤ ਭਿੱਟੈ ਵੇ ਮਤ ਭਿੱਟੈ, ਇਹ ਅੰਨ ਅਸਾਡਾ ਫਿੱਟੈ, ਤਨ ਫਿੱਟੇ ਫੇੜ ਕਰੇਣ। ਬਾਬਾ ਜੀ ਕਹਿੰਦੇ ਨੇ ਕਾਹਦਾ ਧਰਮ ਤੁਹਾਡਾ, ਮਨ ਝੂਠੇ ਚੁਲੀ ਭੁਰੇਨ, ਮਨ ਵਿੱਚ ਕੂੜ ਤੇ ਝੂਠ ਹੈ, ਮੁਖ ਵਿੱਚੋਂ ਚੁਲੀਆਂ ਪਾਣੀ ਦੀਆਂ ਭਰ ਭਰ ਕੇ ਹੱਥ ਤੇ ਮੂੰਹ ਸਾਫ਼ ਪਏ ਕਰਦੇ।